ਆਪਣਾ ਖਹਿਰਾ ਸਾਹਿਬ ਨੇ ਮੈਨੂੰ ਫੋਨ ਕੀਤਾ, ਜਨਰਲ ਸਾਹਿਬ ਤੁਸੀਂ ਵਿਡਰਾਅ ਕਰ ਜਾਓ। ਤੇ ਮੈਂ ਸਮਝਿਆ ਕਿ ਬਈ ਇਹ ਇਨਸਾਨੀਅਤ ਨਹੀਂ ਹੈ, ਇਹ ਚੋਰੀ ਦੇ ਨਾਲ ਸੀਨਾ ਜ਼ੋਰੀ।
ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਆ ਜਦੋਂ ਤੋਂ ਇਹ ਬਾਦਲ ਪਰਿਵਾਰ ਦਾ ਸਿੱਧਾ ਬਹੁਤ ਵੱਡਾ ਕਬਜ਼ਾ ਹੋ ਗਿਆ, ਇੰਨੀ ਜ਼ਿਆਦਾ ਕਰਪਸ਼ਨ ਆ ਵੀ ਕੋਈ ਵੀ ਕੰਮ ਉੱਥੇ ਹੁੰਦਾ ਵਾ, ਉਹ ਪੈਸੇ ਦੇ ਦੇਣ ਲੈਣ ਤੋਂ ਬਿਨਾਂ ਨਹੀਂ ਹੁੰਦਾ।
ਅਸੀਂ ਬਾਦਲ ਸਾਹਿਬ ਨੂੰ ਸਾਰਿਆਂ ਨੇ ਕਿਹਾ ਸੀ ਕਿ ਬਾਦਲ ਸਾਹਿਬ, ਸੁਖਬੀਰ ਫੇਲ ਹੋ ਗਿਆ, ਇਹਦੀ ਪ੍ਰਧਾਨਗੀ ਥੱਲੇ ਪਾਰਟੀ ਬਹੁਤ ਥੱਲੇ ਚਲ ਗਈ, ਇਹਨਾਂ ਨੂੰ ਸੀਨ ਤੋਂ ਲਾਂਭੇ ਕਰ ਲਓ।
ਲੋਕ ਸਭਾ ਚੋਣਾਂ 'ਚ ਸ਼੍ਰੀ ਖਡੂਰ ਸਾਹਿਬ ਦੀ ਸੀਟ ਅਕਾਲੀ ਦਲ ਟਕਸਾਲੀ ਅਤੇ Sukhpal Khaira ਦੇ ਪੀਡੀਏ ਅਲਾਇੰਸ ਲਈ ਵਕਾਰ ਦਾ ਸਵਾਲ ਬਣ ਗਈ ਹੈ। ਸੀਟ ਤੇ bibi khalra ਤੇ ਜਨਰਲ JJ Singh ਵਿਚਾਲੇ ਫਸਵਾਂ ਮੁਕਾਬਲਾ ਹੋਣ ਦੀ ਆਸ ਜਤਾਈ ਜਾ ਰਹੀ ਹੈ। ਤਾਂ ਇਸ ਸਭ ਵਿਚਾਲੇ ਟਕਸਾਲੀ ਅਕਾਲੀ ਦਲ ਦੇ ਉਮੀਦਵਾਰ ਜਨਰਲ JJ Singh ਨੇ ਅੱਜ ਅੰਮ੍ਰਿਤਸਰ 'ਚ ਪ੍ਰੈਸ ਕਾਨਫਰੰਸ ਦੌਰਾਨ ਵੱਡਾ ਖੁਲਾਸਾ ਕੀਤਾ ਹੈ। JJ Singh ਮੁਤਾਬਕ bibi khalra ਨੂੰ ਖੜੇ ਕਰਨ ਤੋਂ ਬਾਅਦ Sukhpal Khaira ਨੇ ਖੁਦ ਉਹਨਾਂ ਨੂੰ ਫੋਨ ਕਰਕੇ ਉਮੀਦਵਾਰੀ ਛੱਡਣ ਲਈ ਕਿਹਾ ਸੀ, ਜਿਸ ਦੇ ਜਵਾਬ 'ਚ JJ Singh ਨੇ ਕਿਹਾ ਕਿ ਖਹਿਰਾ ਚੋਰੀ ਤੇ ਸੀਨਾ ਜ਼ੋਰੀ ਦੋਵੇਂ ਕਰ ਰਹੇ ਨੇ।
ਉਹ ਕਿਉਂ ਨਹੀਂ ਕਰਦੇ ਹੋ? ਮੈਂ ਕਿਹਾ ਜੀ ਮੈਨੂੰ ਇੱਕ ਪਾਰਟੀ ਦਾ ਡਿਸਪਲਿਨ ਸੋਲਜਰ ਹਾਂ, ਮੈਨੂੰ ਪਾਰਟੀ ਪ੍ਰਧਾਨ ਨੇ ਹਰੀ ਝੰਡੀ ਦਿੱਤੀ ਹੈ, ਮੇਰਾ ਨਾਂ ਪੇਪਰਾਂ 'ਚ ਵੀ ਆ ਗਿਆ ਹੈ ਤੇ ਇਸ ਕਰਕੇ ਮੈਂ ਹੁਣ ਕੈਂਪੇਨ 'ਚ ਇੱਕ ਮਹੀਨਾ ਅੱਗੇ ਲੰਘ ਗਿਆ। ਉਹ ਤੋਂ ਬਾਅਦ ਬੀਬੀ ਆਪਣੀ ਪਰਮਜੀਤ ਕੌਰ ਦਾ ਨਾਂ ਆਇਆ ਤੇ ਨਾਲ ਉਹ ਤੋਂ 2 ਦਿਨ ਪਹਿਲੇ ਕਹਿੰਦੇ ਨੇ ਜੀ ਅਸੀਂ ਨਹੀਂ ਖੜੇ ਕਰ ਰਹੇ ਕਿਸੇ ਨੂੰ ਖਡੂਰ ਸਾਹਿਬ ਤੋਂ, ਤੇ ਫਿਰ ਉਹ ਖੜਾ ਕੀਤਾ। 2 ਦਿਨ ਪਿੱਛੋਂ ਆਪਣਾ ਖਹਿਰਾ ਸਾਹਿਬ ਨੇ ਮੈਨੂੰ ਫੋਨ ਕੀਤਾ, ਜਨਰਲ ਸਾਹਿਬ ਤੁਸੀਂ ਵਿਡਰਾਅ ਕਰ ਜਾਓ। ਤੇ ਮੈਂ ਸਮਝਿਆ ਕਿ ਬਈ ਇਹ ਇਨਸਾਨੀਅਤ ਨਹੀਂ ਹੈ, ਇਹ ਚੋਰੀ ਦੇ ਨਾਲ ਸੀਨਾ ਜ਼ੋਰੀ, ਕਿਉਂਕਿ ਸਿੱਧੀ ਗੱਲ ਕਰੋ ਮੇਰੇ ਨਾਲ, ਮੈਂ ਸੋਲਜਰ ਹੈਗਾ, ਮੈਂ ਲੜਾਈ ਲੜਨੀ ਹੈ ਸਾਹਮਣੇ ਹੋ ਕੇ, ਤੇ ਇਸ ਕਰਕੇ ਮੈਂ ਡਟ ਕੇ ਲੜਾਂਗਾ। ਮੈਨੂੰ ਪਾਰਟੀ ਪ੍ਰਧਾਨ ਦਾ ਪੂਰਾ ਸਪੋਰਟ ਹੈਗਾ, ਪਾਰਟੀ ਦਾ ਪੂਰਾ ਸਪੋਰਟ ਹੈਗਾ, ਸਾਰੇ ਲੀਡਰਾਂ ਦਾ ਸਪੋਰਟ ਹੈ, ਆਪਾਂ ਡਟ ਕੇ ਲੜਾਂਗੇ ਇਸ।
ਜੇਜੇ ਸਾਹਿਬ, ਜਦੋਂ ਤੁਹਾਡਾ ਨਾਂ ਸੁਣ ਕੇ ਪਾਕਿਸਤਾਨ ਡਰਦਾ ਸੀ ਤੇ ਸਿਆਸਤ ਵਿੱਚ ਤੁਸੀਂ ਆਏ ਤੇ ਬਾਕੀ ਪਾਰਟੀਆਂ ਡਰਨ ਲੱਗ ਪਈਆਂ, ਤੁਹਾਨੂੰ ਕਹਿੰਦੀਆਂ ਵਿਡਰਾਅ ਕਰ ਲਓ।
ਮੈਂ ਤੇ ਤੁਹਾਡੇ ਉੱਤੇ ਛੱਡਦਾ ਜੀ, ਪਰ ਇੱਕ ਚੀਜ਼ ਹੈ, ਬਾਰਡਰ ਦੇ ਉਸ ਪਾਰ ਹਰਕਤ ਹੋਈ ਹੈ, ਉਹਨਾਂ ਨੂੰ ਡਰ ਹੈ ਕਿ ਮੈਂ ਆ ਗਿਆ ਤੇ ਕਈ ਚੀਜ਼ਾਂ ਇੱਥੋਂ ਅਲਾਉਡ ਨਹੀਂ ਹੋਣੀਆਂ ਜਿਹੜੀਆਂ ਹੋ ਰਹੀਆਂ ਨੇ, ਆਹ ਹੋ ਸਕਦਾ ਹੈ।
ਇਨ੍ਹੀਂ ਦਿਨੀਂ ਟਕਸਾਲੀਆਂ ਦੇ ਨਿਸ਼ਾਨੇ ਤੇ ਨਾ ਸਿਰਫ ਪੀਡੀਏ ਸਗੋਂ ਸ਼੍ਰੋਮਣੀ ਕਮੇਟੀ ਵੀ ਹੈ। ਟਕਸਾਲੀ ਆਗੂਆਂ ਨੇ ਇਲਜ਼ਾਮ ਲਗਾਇਆ ਕਿ ਸ਼੍ਰੋਮਣੀ ਕਮੇਟੀ ਵਿੱਚ ਕੋਈ ਵੀ ਕੰਮ ਬਿਨਾਂ ਪੈਸੇ ਲਏ ਨਹੀਂ ਹੁੰਦਾ।
ਅਸੀਂ ਤਾਂ ਕੁਦਰਤੀ ਹੁਣ ਇਹ ਕਈ ਵਾਰ ਨਹੀਂ ਢਿੱਡ ਦੇ ਵਿੱਚ ਗੱਲ ਹੁੰਦੀ ਆ, ਕਰਨ ਨੂੰ ਜੀ ਨਹੀਂ ਕਰਦਾ, ਲੇਕਿਨ ਇਹ ਆਮ ਹੀ ਲੋਕਾਂ ਦੇ ਵਿੱਚ ਅਫਵਾਹ ਵਾ ਜਾਂ ਆਮ ਹੀ ਲੋਕ ਗੱਲਾਂ ਬਾਤਾਂ ਕਰਦੇ ਸੁਣੋਗੇ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਆ ਜਦੋਂ ਤੋਂ ਇਹ ਬਾਦਲ ਪਰਿਵਾਰ ਦਾ ਸਿੱਧਾ ਬਹੁਤ ਵੱਡਾ ਕਬਜ਼ਾ ਹੋ ਗਿਆ, ਇੰਨੀ ਜ਼ਿਆਦਾ ਕਰਪਸ਼ਨ ਆ ਵੀ ਕੋਈ ਵੀ ਕੰਮ ਉੱਥੇ ਹੁੰਦਾ ਵਾ, ਉਹ ਪੈਸੇ ਦੇ ਦੇਣ ਲੈਣ ਤੋਂ ਬਿਨਾਂ ਨਹੀਂ ਹੁੰਦਾ।
ਇਹ ਤਾਂ ਉਹਨਾਂ ਨੂੰ ਪੁੱਛੋ ਕਿੱਥੇ ਜਾਂਦੇ, ਉਹਨੂੰ ਪੈਸਿਆਂ ਦਾ ਤਾਂ ਨਹੀਂ ਜੋ ਮੈਨੂੰ ਪਤਾ।
ਤੁਸੀਂ ਵੀ ਪਾਰਟੀ 'ਚ ਲੰਬਾ ਸਮਾਂ ਰਹੇ ਹੋ ਜੀ, ਤੁਹਾਨੂੰ ਤਾਂ ਦੱਸਿਆ ਹੀ ਹੋਊਗਾ।
ਇਹ ਤਾਂ ਉਹਨਾਂ ਨੂੰ ਪੁੱਛੋ ਵੀ ਕਿੱਥੇ ਖੜਦੇ ਜੋ ਕਿੱਥੇ।
ਤੁਸੀਂ ਵੀ ਉਸੇ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਰਹੇ ਹੋ
ਸੇਖਵਾਂ
ਇਹ ਤਾਂ ਮੈਂ ਹੁਣ ਜੇ
ਜੀ,
ਸਾਹਿਬ ਮੈਂਬਰ ਨੇ, ਇਹਨਾਂ ਨੂੰ
ਪੈਸੇ ਤੇ ਉਹਨਾਂ ਕੋਲ
ਇਹਨਾਂ ਨੂੰ ਪੁੱਛ ਲਓ।
ਬ੍ਰਹਮਪੁਰਾ ਸਾਹਿਬ, ਸੁਖਬੀਰ ਬਾਦਲ ਨੇ
ਜਾਂਦੇ ਤਾਂ ਮੈਂ ਕੀ ਦੱਸਾਂ।
ਬ੍ਰਹਮਪੁਰਾ ਸਾਹਿਬ, ਤੁਸੀਂ ਵੀ ਉਸੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲੰਮਾ ਸਮਾਂ ਰਹੇ ਜੋ, ਪਿਛਲੇ 3-4 ਮਹੀਨਿਆਂ ਤੋਂ ਹੀ ਪਾਰਟੀ ਤੋਂ ਵੱਖ ਹੋਏ ਜੋ। ਤੁਹਾਡਾ ਵੀ ਜਿਹੜੇ ਨਾਲ ਸੰਬੰਧਿਤ ਸੀ, ਤੁਹਾਡੇ ਵਰਕਰ ਸੀ, ਉਹ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਕਈ ਉੱਚੇ ਅਹੁਦਿਆਂ ਦੇ ਉੱਤੇ ਤਾਇਨਾਤ ਕਰਵਾਉਂਦੇ ਰਹੇ, ਜੋ ਸਿਫਾਰਸ਼ਾਂ ਦੇ ਉੱਤੇ ਚੱਲਦੀਆਂ ਰਹੀਆਂ ਨੇ। ਦੋਸ਼ ਵੀ ਲੱਗਦਾ ਕਿ ਉਹ ਵੀ ਇਸ ਤਰ੍ਹਾਂ ਦੇ ਕਰਪਸ਼ਨ ਦੇ ਵਿੱਚ ਫਸੇ ਨੇ, ਕਿਸ ਤਰ੍ਹਾਂ ਦਾ ਲੱਗਦਾ?
ਦੇਖੋ ਜੀ, ਪਹਿਲੀ ਗੱਲ ਤਾਂ ਜਿਹੜਾ ਤੁਸੀਂ ਕਹੋ ਵੀ ਤੁਸੀਂ ਅਕਾਲੀ ਦਲ ਦੇ, ਤੁਸੀਂ ਵੀ ਅਕਾਲੀ ਦਲ 'ਚ ਰਹੇ, ਅਸੀਂ ਹੁਣ ਵੀ ਅਕਾਲੀ ਦਲ 'ਚ ਹਾਂ, ਪਹਿਲਾਂ ਵੀ ਅਕਾਲੀ ਦਲ 'ਚ ਹਾਂ। ਸਾਡਾ ਜਿਹੜਾ ਵਾ, ਅਸੀਂ ਜੋ ਚਾਹੁੰਦੇ ਹਾਂ, ਅਸੀਂ ਚਾਹੁੰਦੇ ਹਾਂ ਜਿਹੜਾ ਇਹ ਬਾਦਲਾਂ ਦਾ ਜਿਹੜਾ ਟੱਬਰ ਹੈ, ਪ੍ਰਾਈਵੇਟ ਕੰਪਨੀ ਆ, ਇਹ ਪ੍ਰਾਈਵੇਟ ਕੰਪਨੀ ਬੰਨੇ ਹੋ ਜਾਵੇ ਤੇ ਜਿਸ ਤਰ੍ਹਾਂ 1920 ਦੇ ਵਿੱਚ ਜਿਸ ਸੂਰ ਸਿਧਾਂਤ ਨਾਲ ਅਕਾਲੀ ਦਲ ਬਣਿਆ ਸੀ, ਉਹੋ ਜਿਹੇ ਅਕਾਲੀ ਦਲ ਦੀ ਇਹਦੀ ਸ਼ਕਲ ਤੇ ਸੂਰਤ ਜਿਹੜੀ ਆ ਬਣ ਜਾਵੇ।
ਜਿਹੜੇ ਐਗਜ਼ੈਕਟਿਵ ਮੈਂਬਰ ਉਹਨਾਂ ਦਾ ਕੋਈ ਕਾਰੋਬਾਰ ਨਹੀਂ, ਕੋਈ ਧੰਦਾ ਨਹੀਂ, ਉਹ ਉਹਨਾਂ ਦਾ ਗੁਜ਼ਾਰਾ ਕਿਸ ਤਰੀਕੇ ਨਾਲ ਸਾਰੇ ਵੇਖੇ ਕਰਨ ਜਦੋਂ ਵੀ 5 5 7 7 10 10 ਲੱਖ ਰੁਪਏ ਲੈ ਕੇ ਡੇਰੇ ਚਲਾਉਣ ਦੀ ਸੇਵਾ ਕਰਦੇ।
ਬਾਕੀ ਜਿਹੜਾ ਦੂਸਰਾ ਤੁਹਾਂ ਕਿਹਾ ਵੀ ਤੁਸੀਂ ਵੀ ਉੱਥੇ ਸਾਂ, ਅਸੀਂ ਉਦੋਂ ਵੀ ਰੌਲਾ ਪਾਉਂਦੇ ਰਹੇ, ਅਸੀਂ ਉਹਦੇ ਤੋਂ ਵੀ ਪਹਿਲਾਂ ਰੌਲਾ ਪਾਉਂਦੇ ਰਹੇ ਹਾਂ ਤੇ ਅਸੀਂ ਹੁਣ ਵੀ ਰੌਲਾ ਪਾਉਂਦੇ ਹਾਂ।
ਮੈਂ ਵਿੱਚ ਰਹਿ ਕੇ ਵੇਖਿਆ, ਮੈਂ ਸ਼੍ਰੋਮਣੀ ਗੁਰੂ ਜੀ ਦੇ ਲਾਗੇ ਰਹਿ ਕੇ ਵੇਖਿਆ ਵੀ ਇਹ ਕਿਸ ਤਰ੍ਹਾਂ ਹੁੰਦਾ ਵਾ, ਇਹ ਕਾਰੋਬਾਰ ਸਿੱਖੀ ਦੇ
ਕਾਰਨ ਜਿਹੜਾ ਪਾਰਟੀ ਜਿਹੜਾ ਤੁਸੀਂ ਨੇ ਉਹਨਾਂ ਨੂੰ ਛੱਡਿਆ, ਉਹ ਟੱਬਰ ਨੂੰ ਜਿਹੜਾ ਛੱਡਿਆ, ਬਾਦਲਾਂ ਨੂੰ ਛੱਡਿਆ, ਅਸੀਂ ਪਾਰਟੀ ਨਹੀਂ ਛੱਡੀ।
ਇਹ ਮਹਿਤੇ ਵਰਗੇ ਜਿਹੜੇ ਨੇ ਸਾਰੇ 10 10 ਲੱਖ ਰੁਪਏ ਲੈ ਕੇ।
ਇਹ ਜਿਹੜਾ ਇਹਨਾਂ ਨੂੰ ਛੱਡਿਆ, ਇਸੇ ਕਰਕੇ ਛੱਡਿਆ ਵੀ ਇਹ ਨੇਹਰਗਰਦੀ ਪੰਜਾਬ ਦੇ ਵਿੱਚ ਆਰਥਿਕ ਤੌਰ ਪੰਜਾਬ ਨੂੰ ਕਮਜ਼ੋਰ ਕੀਤਾ, ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਮਿੱਟੀ ਦੇ ਵਿੱਚ ਮਿਲਾ ਦਿੱਤੀ, ਸ਼੍ਰੋਮਣੀ ਕਮੇਟੀ ਦਾ ਸਿਆਸੀਕਰਨ ਕਰ ਲਿਆ, ਸਾਧ ਨੂੰ ਬਿਨਾਂ ਮੰਗਿਆ ਮਾਫੀ ਬਲਾਤਕਾਰੀ ਸਾਧ ਨੂੰ ਦੇ ਦਿੱਤੀ, ਨਿਰਦੋਸ਼ ਲੋਕਾਂ ਤੇ ਗੋਲੀਆਂ ਚਲਾ ਕੇ ਸਾਡਾ ਰਾਜ ਪਾਕ ਸੀ, ਸਿੱਖਾਂ ਦਾ ਰਾਜ ਸੀ ਤੇ ਕੋਈ ਬੰਦੇ ਨੂੰ ਕਿਸੇ ਨੂੰ ਫੜਿਆ ਨਹੀਂ, ਕੋਈ ਐਕਸ਼ਨ ਨਹੀਂ ਲਿਆ। ਤੇ ਉਹਦੇ ਨਾਲ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੇਅਦਬੀਆਂ ਕਰਾਈਆਂ, ਉਹਨਾਂ ਦੇ ਨਾਲ ਜੱਫੀਆਂ ਪਾਉਂਦੇ ਆ ਤੇ ਉਹਨਾਂ ਦੇ ਕੋਲੋਂ ਵੋਟਾਂ ਲੈਣ ਜਾਂਦੇ ਆ ਤੇ ਉਹਨਾਂ ਦੇ ਕੋਲੋਂ ਜਾ ਕੇ ਪੈਰਾਂ ਨੂੰ ਹੱਥ ਲਾਉਂਦੇ ਆ ਤੇ ਅਸੀਂ ਤੇ ਛੱਡਤਾ ਇਹਨਾਂ ਨੂੰ।
ਬ੍ਰਹਮਪੁਰਾ ਸਾਹਿਬ, ਸੁਖਬੀਰ ਬਾਦਲ ਅਕਸਰ ਇੱਕ ਗੱਲ ਕਹਿੰਦੇ ਕਿ ਤੁਸੀਂ ਖਡੂਰ ਸਾਹਿਬ ਤੋਂ ਇੱਕ ਫੌਜ ਦੇ ਜਰਨੈਲ ਨੂੰ ਮੈਦਾਨ 'ਚ ਉਤਾਰਿਆ ਔਰ ਖੁਦ ਤੁਸੀਂ ਮਾਝੇ ਦਾ ਜਰਨੈਲ ਆਪਣੇ ਆਪ ਨੂੰ ਕਹਿੰਦੇ ਹੋ, ਪਰ ਇਹ ਕੈਸੇ ਜਰਨੈਲ ਹੋਏ ਜਿਹੜੇ ਇਲੈਕਸ਼ਨ ਤੋਂ ਭੱਜ ਰਹੇ ਨੇ ਔਰ ਉਮੀਦਵਾਰਾਂ ਨੂੰ ਲੜਾ ਰਹੇ, ਆਪ ਇਲੈਕਸ਼ਨ ਤੋਂ ਭੱਜ ਰਹੇ ਨੇ?
ਪਹਿਲੀ ਗੱਲ ਤੇ ਇਹ ਆ ਵੀ ਮੈਂ ਕੋਈ ਜਰਨੈਲ ਹੀ ਨਹੀਂ, ਜਰਨੈਲ ਤੇ ਆ ਬੈਠੇ ਆ, ਮੈਂ ਕਾਹਦਾ ਜਰਨੈਲ ਆ? ਅਸੀਂ ਤੇ ਵਰਕਰ ਹੁੰਦੇ ਆ, ਸੇਵਾਦਾਰ ਹੁੰਦੇ ਆ, ਚੌਕੀਦਾਰ ਹੁੰਦੇ ਆ। ਜੇ ਕੋਈ ਭੈਣ ਭਰਾ ਸਤਿਕਾਰ ਕਰ ਦੇਣਾ ਤੇ ਠੀਕ ਆ, ਤੇ ਨਹੀਂ ਤੇ ਫਿਰ ਤੁਹਾਡੇ ਪੈਰਾਂ ਦੇ ਵਿੱਚ ਰੁਲਦੇ ਫੁੱਲਦੇ ਰਹਿੰਦੇ ਆ।
ਪਰ ਉਹ ਕਹਿੰਦੇ ਵੀ ਇਲੈਕਸ਼ਨ ਤੋਂ ਕਿਉਂ ਭੱਜ ਰਹੇ?
ਮੇਰੀ ਗੱਲ ਸੁਣੋ, ਤੇ ਅਸੀਂ ਤੁਹਾਨੂੰ ਦੱਸਤਾ ਵੀ ਅਸੀਂ ਸਿਰਫ ਤਿੰਨਾਂ ਜਾਣਿਆਂ ਨੇ ਜਦੋਂ ਪਾਰਟੀ ਬਣਾਈ ਆ ਤੇ ਇਹ ਬਚਨ ਕੀਤਾ ਉੱਥੇ ਅਕਾਲ ਤਖਤ ਤੇ ਜਾ ਕੇ ਵੀ ਅਸੀਂ ਆਪ ਪਾਰਲੀਮੈਂਟ ਦੀ ਚੋਣ ਨਹੀਂ ਲੜਨੀ। ਅਸੀਂ ਇਸ ਕਰਕੇ ਨਹੀਂ ਲੜੀ, ਹੋਰ ਕੋਈ ਸਾਨੂੰ ਕੋਈ ਡਰ ਤਾਂ ਨਹੀਂ ਆਉਂਦਾ ਕਿਸੇ ਗੱਲ ਦਾ।
ਇੱਕ ਸੁਖਬੀਰ ਬਾਦਲ ਇਹ ਵੀ ਕਹਿੰਦਾ ਹੈ ਕਿ ਅਸਲ ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਹੈ, ਜਦਕਿ ਟਕਸਾਲੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਹੈ ਉਹ ਜਾਲੀ ਨੇ, ਉਹ ਤੁਹਾਨੂੰ ਜਾਲੀ ਕਹਿ ਰਹੇ।
ਗੱਲ ਸੁਣੋ, ਉਹ ਤੇ ਸੇਖਵਾਂ ਸਾਹਿਬ ਨੇ ਇੱਕ ਬਹੁਤ ਵਧੀਆ ਗੱਲ ਕਹੀ, ਸ਼ਾਇਦ ਮੈਂ ਉਹੋ ਜਿਹੀ ਨਾ ਕਹਿ ਸਕਾਂ। ਜਦੋਂ ਅਸੀਂ ਉੱਥੇ ਅਕਾਲੀ ਦਲ ਦੇ ਵਿੱਚ ਮੈਂ, ਡਾਕਟਰ ਰਤਨ ਸਿੰਘ, ਸੇਵਾ ਸਿੰਘ, ਸੇਖਵਾਂ, ਇਹ ਸਾਰੇ ਅਸੀਂ ਕੰਮ ਕਰਦੇ ਸਾਂ ਤੇ ਉਦੋਂ ਤੇ ਉਹ ਸਮਝਦੇ ਸੀ ਵੀ ਇਹ ਜਰਨੈਲ ਆ, ਤੇ ਇਹ ਥੰਮ ਆ ਅਕਾਲੀ ਦਲ ਦੇ, ਤੇ ਸਾਨੂੰ ਸੱਜੇ ਤੇ ਖੱਬੇ ਆਪਦੇ ਭਾਉਂਦੇ। 60 ਸਾਲ ਦੀ ਸਾਡੀ ਰਾਜਨੀਤੀ ਆ, 60 ਸਾਲ ਪਹਿਲਾਂ ਮੈਂ ਕੈਦ ਕੱਟੀ ਆ, ਤਿੰਨ ਮੇਰਾ ਸਾਥੀਆਂ ਨੇ, ਇਹਨਾਂ ਦੇ ਪਿਤਾ ਜੀ ਨੇ ਨਾਲ ਨੇ, ਡਾਕਟਰ ਰਤਨ ਸੋਹਰਾ ਨੇ 4-5 ਵਾਰ MLA ਬਣੇ, MP 2-3 ਵਾਰ ਬਣੇ, ਗੜੀ ਬੱਚਾ ਬਣਿਆ। ਤੁਸੀਂ ਇਤਿਹਾਸ ਤੇ ਸਾਡਾ ਵੇਖੋ, ਅਸੀਂ ਦੱਸੋ ਲੋਕੀ ਪੋਸਟਾਂ ਮਗਰ ਭੱਜੇ ਫਿਰਦੇ ਤੇ ਛੱਡ ਕੇ ਆਏ ਸਭ ਕੁਝ।
ਬ੍ਰਹਮਪੁਰਾ ਜੀ, ਜਿਹੜਾ
ਸਾਡਾ ਕੀ ਕਸੂਰ ਆ? ਤੁਸੀਂ ਗੱਲ ਸੁਣੋ, ਧੰਨਵਾਦ ਮੀਡੀਆ ਨੂੰ ਮੈਂ ਦੱਸਦਾ, ਅਸੀਂ ਜਦੋਂ ਲੋਕਾਂ ਦੇ ਕੋਲ ਜਾਂਦੇ ਸਾਂ ਨਾ, ਜਦੋਂ ਇਹ ਪਾਪ ਦਾ ਬੇੜਾ ਭਰ ਗਿਆ ਤੇ ਅਸੀਂ ਜਦੋਂ ਲੋਕਾਂ ਕੋਲ ਜਾਂਦੇ ਹਾਂ ਤੇ ਸਾਨੂੰ ਕਹਿੰਦੇ ਬ੍ਰਹਮਪੁਰਾ ਜੀ ਤੁਸੀਂ ਬੋਲੇ ਹੋ ਗਏ ਜੋ, ਕੰਨਾਂ ਤੋਂ ਨਹੀਂ ਸੁਣਦਾ, ਅੱਖਾਂ ਤੋਂ ਅੰਨੇ ਹੋ ਗਏ ਜੋ, ਤੁਹਾਨੂੰ ਦਿਖਦਾ ਨਹੀਂ ਕੁਝ ਕੀ ਤੁਹਾਡੀ ਪਾਰਟੀ ਦੇ ਵਿੱਚ ਹੋ ਰਿਹਾ।
ਗੱਲ ਬਦਲਣੀ ਹੈ, ਜਾਲੀ ਵਾਲੀ ਗੱਲ ਪੂਰੀ ਕਰ ਲਿਆ ਕਰਨੀ, ਜਾਲੀ ਵਾਲੀ ਗੱਲ ਪੂਰੀ ਕਰ ਲਿਆ ਕਰਨੀ, ਜਾਲੀ ਵਾਲੀ ਗੱਲ ਪੂਰੀ ਕਰਨਾ।
ਸਰ ਜੀ ਅਸੀਂ ਜੇ ਸੱਚੀ ਪੁੱਛਦੇ ਹਾਂ, ਲੋਕਾਂ ਦੀਆਂ ਸੁਣਦੇ ਹਾਂ, ਇਹ ਤਾਂ ਜਦੋਂ ਬਿਲਕੁਲ ਸਾਥੋਂ ਜਰਿਆ ਹੀ ਨਹੀਂ ਗਿਆ ਤੇ ਅਸੀਂ ਇਹ ਕੰਮ ਕੀਤਾ ਵਾ।
ਬ੍ਰਹਮਪੁਰਾ,
ਟਕਸਾਲੀ ਆਗੂਆਂ ਮੁਤਾਬਕ ਉਹਨਾਂ ਅਕਾਲੀ ਦਲ 'ਚ ਰਹਿੰਦਿਆਂ ਸੁਖਬੀਰ ਬਾਦਲ ਅਤੇ ਬਿਕਰਮ ਮਜੀਠੀਆ ਦਾ ਕਈ ਵਾਰ ਅਸਤੀਫਾ ਮੰਗਿਆ ਸੀ, ਪਰ ਪ੍ਰਕਾਸ਼ ਸਿੰਘ ਬਾਦਲ ਦੇ ਪੁੱਤਰ ਮੋਹ ਕਾਰਨ ਸੁਖਬੀਰ ਬਾਦਲ ਅੱਜ ਵੀ ਪਾਰਟੀ ਨੂੰ ਨਿੱਜੀ ਕੰਪਨੀ ਵਾਂਗ ਚਲਾ ਰਹੇ ਨੇ, ਜਿਸ ਕਾਰਨ ਹੁਣ ਉਹ ਦੁਬਾਰਾ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਨਹੀਂ ਹੋਣਗੇ।
ਅਸੀਂ ਮੁੱਢ ਤੋਂ ਹੀ ਕਹਿੰਦੇ ਰਹੇ ਹਾਂ, ਪਰ ਅੰਦਰ ਕਹਿੰਦੇ ਰਹੇ ਹਾਂ। 2017 ਚ ਜਦੋਂ ਇਲੈਕਸ਼ਨ ਹੋਈ ਆ ਤੇ ਅਕਾਲੀ ਦਲ ਦੀ ਹਾਰ ਹੋਈ ਆ, ਤੇ ਉਸ ਵੇਲੇ ਪਹਿਲੀ ਮੀਟਿੰਗ ਕੋਰ ਕਮੇਟੀ ਦੇ ਵਿੱਚ ਮੈਂ ਉੱਠ ਕੇ ਕਿਹਾ ਕਿ ਬਾਦਲ ਸਾਹਿਬ, ਅੱਜ ਤੁਸੀਂ ਜਿਹੜੀ ਹਾਰ ਹੋਈ ਆ, ਇਹ ਜਿਹੜੀ ਬੇਇੱਜ਼ਤੀ ਹੋਈ ਅਕਾਲੀ ਦਲ ਦੀ, ਇਹਦੇ ਤੇ ਅੱਜ ਖੁੱਲ੍ਹ ਕੇ ਗੱਲ ਕਰੋ। ਤੇ ਬਾਦਲ ਸਾਹਿਬ ਕਹਿੰਦੇ ਤੁਸੀਂ ਕਰੋ। ਮੈਂ ਕਿਹਾ ਜੀ ਮੈਂ ਫਿਰ ਖੁੱਲ੍ਹ ਕੇ ਇਹ ਕਰਦਾ ਵਾਂ ਕਿ ਇਹਨਾਂ ਦੀਆਂ ਬੇਵਕੂਫੀਆਂ ਨਾਲ, ਸੁਖਬੀਰ ਬਾਦਲ ਮਜੀਠਾ ਐਂਡ ਕੰਪਨੀ ਦੀਆਂ ਇਹਨਾਂ ਦੀਆਂ ਗਲਤੀਆਂ ਨਾਲ, ਇਹਨਾਂ ਦੀਆਂ ਵਧੀਕੀਆਂ ਨਾਲ, ਰੇਤਾ ਬਜਰੀ ਨਿੱਕੜ ਸੁੱਕੜ ਹਾਹਾਕਾਰ ਮਚੀ ਰਹੀ, ਇਹਨਾਂ ਦਾ ਕਰਕੇ ਜਿਹੜਾ ਵਾ ਇਹ ਜਿਹੜੀ ਆ ਇਹ ਹਾਰ ਹੋਈ ਆ।
ਬ੍ਰਹਮਪੁਰਾ ਜੀ ਵੈਸੇ
ਤੇ ਗੱਲ ਸੁਣੋ, ਗੱਲ ਸੁਣੋ, ਗੱਲ ਵੀ ਸੁਣ ਲਓ ਨਾ, ਫਿਰ ਪੂਰੀ ਗੱਲ ਬਣਾ ਲਓ। ਫਿਰ ਮੈਨੂੰ ਉਹ ਕਹਿੰਦੇ ਫੇਰ ਕੀ ਹੋਵੇ? ਫਿਰ ਮੈਂ ਉਹਨਾਂ ਨੂੰ ਕਿਹਾ ਜੀ ਇਹਨਾਂ ਨੂੰ ਕਹੋ ਬਾਦਲ ਸਾਹਿਬ ਸੁਖਬੀਰ ਦੋਵੇਂ ਜੀਦੇ ਆ, ਮੇਰੇ ਮੂੰਹ ਤੇ ਲੈ ਆਓ। ਮੈਂ ਕਿਹਾ ਜੀ ਇਹਨਾਂ ਨੂੰ ਕਹੋ ਅਸਤੀਫਾ ਦੇਣ।
ਕੌਣ ਕੌਣ ਜੀ?
ਸੁਖਬੀਰ ਬਾਦਲ ਤੋਂ ਸਾਰੇ ਜਿੰਨੇ ਆ, ਮਜੀਠਾ ਨਾਲ ਉਹਦੀ ਕੰਪਨੀ ਦਾ ਮਤਲਬ ਤੇ ਜਿੰਨੇ ਜਿੰਨੇ ਨਾਲ ਸਾਰੇ ਤੁਰੇ ਫਿਰ ਕਾਹਦੇ ਨਹੀਂ ਮਨਜ਼ੂਰ
ਦੋ ਜਣੇ ਤੁਸੀਂ ਕਹਿ ਰਹੇ ਹੋ, ਬਾਦਲ ਸਾਹਿਬ ਲੀਡਰ ਮਨਜ਼ੂਰ ਹੈ ਜੀ?
ਸਰ, ਜਦੋਂ ਉਹਨਾਂ ਦੀ
ਉਹਦਾ ਜੇ
ਨਹੀਂ, ਸੁਖਬੀਰ ਬਾਦਲ।
ਸਰਕਾਰ ਸੀ, ਗੱਲ ਸੁਣੋ।
ਨਾ ਬਾਦਲ ਸਾਹਿਬ 'ਚ ਗੱਲ ਸੁਣੋ, ਅਸੀਂ ਬਾਦਲ ਸਾਹਿਬ ਦੇ ਤਰਲੇ ਲੈਂਦੇ ਰਹੇ ਹਾਂ, ਅਸੀਂ ਤਰਲੇ ਲੈਂਦੇ ਰਹੇ, ਬਾਦਲ ਸਾਹਿਬ ਦਾ ਬਹੁਤ ਸਤਿਕਾਰ ਅਸੀਂ ਕਰਦੇ ਰਹੇ ਹਾਂ। ਅਸੀਂ ਤੇ ਚਲੋ ਉਹ ਤਾਂ ਗੱਲ ਜਾਤੀ ਤੌਰ ਤੇ ਸ਼ਾਇਦ ਹੁਣ ਵੀ ਮਾੜਾ ਮੋਟਾ ਸਤਿਕਾਰ ਕਰਦੇ ਹਾਂ, ਪਰ ਤੁਸੀਂ ਮੈਨੂੰ ਦੱਸੋ ਵੀ ਉਹਨਾਂ ਨੇ ਕੀਤਾ ਕੀ ਆ? ਉਹਨਾਂ ਕਿਉਂ ਨਹੀਂ ਰੋਕਿਆ ਆਪਦੇ ਮੁੰਡੇ ਨੂੰ, ਕਿਉਂ ਨਹੀਂ ਟੱਬਰ ਨੂੰ
ਸਰ, ਇਹ ਸਾਰੀਆਂ
ਬ੍ਰਹਮਪੁਰਾ ਸਾਹਿਬ, ਬਾਦਲ
ਰੋਕਿਆ?
ਗੱਲਾਂ ਗੱਲ
ਸਾਹਿਬ ਨਜ਼ਰ ਨਹੀਂ ਆ ਰਹੇ ਕਿਤੇ ਵੀ, ਕਿਸੇ
ਮੈਂ ਕਲੀਅਰ ਕਰ ਦੇਣਾ ਗੱਲ। ਵੇਖੋ, ਮੈਂ ਇਹ ਗੱਲ ਕਲੀਅਰ ਕਰ ਦਿਆਂ, ਅਸੀਂ ਬਾਦਲ ਸਾਹਿਬ ਨੂੰ ਸਾਰਿਆਂ ਨੇ ਕਿਹਾ ਸੀ ਵੀ ਬਾਦਲ ਸਾਹਿਬ ਸੁਖਬੀਰ ਫੇਲ ਹੋ ਗਿਆ, ਇਹਦੀ ਪ੍ਰਧਾਨਗੀ ਥੱਲੇ ਪਾਰਟੀ ਬਹੁਤ ਥੱਲੇ ਚਲ ਗਈ, ਤੀਸਰੇ ਨੰਬਰ ਤੇ ਆ ਗਈ ਰਾਜ ਭਾਗ ਕਰਨ ਵਾਲੀ ਪਾਰਟੀ, ਤੇ 15 ਸੀਟਾਂ ਰਹਿ ਗਈਆਂ 117 ਨੂੰ, ਤੇ ਤੁਸੀਂ ਇਹਨੂੰ ਲਾਂਭੇ ਕਰਦੇ ਹੋ, ਇਹਦੇ ਨਾਲ ਜਿਹੜੇ ਸਹਿਯੋਗੀ ਨੇ ਮਜੀਠੀਆ ਵਗੈਰਾ, ਇਹਨਾਂ ਨੂੰ ਸੀਨ ਤੋਂ ਲਾਂਭੇ ਕਰ ਲਓ।
ਹਾਂਜੀ।
ਉਸ ਦਿਨ ਅਸੀਂ ਕਿਹਾ ਸੀ ਵੀ ਤੁਸੀਂ ਆਪ ਦਾ ਵਾਗਡੋਰ ਲੈ ਲਓ।
ਨਾ ਬੋਲੋ ਬਈ,
ਅਸੀਂ ਇਹ ਵੀ ਗੱਲ ਕਹੀ ਸੀ ਵੀ ਆਪ ਵਾਗਡੋਰ ਲੈ ਲਓ ਤੇ ਇਹ ਫੇਰ ਕੰਮ ਸੂਤਰ ਆ ਸਕਦਾ। ਲੇਕਿਨ ਜਿਹੜੀ ਗੱਲ ਤੁਸੀਂ ਅੱਜ ਕਹਿ ਰਹੇ ਹੋ ਵੀ ਤੁਸੀਂ ਹੁਣ ਬਾਦਲ ਸਾਹਿਬ ਤੁਹਾਨੂੰ ਪ੍ਰਵਾਨ ਨੇ, ਜਿਸ ਦਿਨ ਦਾ ਮੈਂ ਪਹਿਲਾਂ ਵੀ ਕਹਿ ਬੈਠਾ ਵੀ ਅਕਾਲ ਤਖਤ ਸਾਹਿਬ ਤੋਂ ਜਾ ਕੇ ਫੈਸਲਾ ਲੈਣ ਤੋਂ ਬਾਅਦ ਇੱਕ ਸਧਾਰਨ ਸਿੱਖ ਜਿਹੜਾ ਉਹ ਵੀ ਆਪਣੇ ਫੈਸਲੇ ਤੋਂ ਟਸ ਤੋਂ ਮਸ ਨਹੀਂ ਹੋ ਸਕਦਾ। ਅਸੀਂ ਤਿੰਨੇ ਜ਼ਿੰਮੇਵਾਰ ਇਨਸਾਨ ਆ। ਇਸ ਕਰਕੇ ਉਸ ਵੇਲੇ ਵਕਤ ਸੀ, ਅਸੀਂ ਆਪ ਕਿਹਾ ਸੀ ਵੀ ਬਾਦਲ ਸਾਹਿਬ ਵਾਗਡੋਰ ਤੁਸੀਂ ਆਪ ਸਾਂਭ ਲਓ, ਲੇਕਿਨ ਉਸ ਵੇਲੇ
17 ਦੀਆਂ, ਇੱਕ ਮਿੰਟ ਯਾਰ,
ਇੱਕ ਮਿੰਟ, ਇੱਕ ਮਿੰਟ।
ਮੇਰੀ ਗੱਲ ਪੂਰੀ ਹੋ ਲੈਣ ਦਿਓ, ਮੈਂ ਤੁਹਾਡੇ ਸਾਰਿਆਂ ਦੇ ਸਵਾਲ ਦਾ ਜਵਾਬ ਦਾਂਗਾ, ਲੇਕਿਨ ਮੇਰੀ ਗੱਲ ਪੂਰੀ ਹੋ ਲੈਣ ਦਿਓ।
ਗੱਲ ਪੂਰੀ ਹੋ ਲੈਣ।
ਉਸ ਦਿਨ ਬਾਦਲ ਸਾਹਿਬ ਨੇ ਸਾਡੇ ਸਵਾਲ ਦੇ ਜਵਾਬ 'ਚ ਕਿਹਾ ਸੀ ਵੀ ਨਾ ਮੇਰੀ ਉਮਰ ਤੇ ਨਾ ਮੇਰੀ ਸਿਹਤ ਅਲਾਓ ਕਰਦੀ ਆ, ਤੇ ਇੰਜ ਕਰਕੇ ਇੱਥੇ ਹੱਥ ਕਰਕੇ ਇੱਦਾਂ ਹੱਥ ਜੋੜ ਕੇ ਕਿਹਾ ਸੀਗਾ ਵੀ ਮੇਰੀ ਜਿੰਨੀ ਸੇਵਾ ਵਾ ਉਹ ਹੁਣ ਕਬੂਲ ਕਰੋ, ਮੈਂ ਹੁਣ ਹੋਰ ਸੇਵਾ ਨਹੀਂ ਕਰ ਸਕਦਾ। ਲੇਕਿਨ ਜਦੋਂ ਵੇਖਿਆ ਕਿ ਬਾਦਲ ਸਾਹਿਬ ਦੇ ਪੁੱਤ ਦੀ ਬੇੜੀ ਡਾਵਾਂ ਡੋਲ ਹੁੰਦੀ ਆ, ਤੇ ਫਿਰ ਉਮਰ ਵੀ ਭੁੱਲ ਗਈ ਤੇ ਸਿਹਤ ਵੀ ਭੁੱਲ ਗਈ, ਤੇ ਜਿਹੜੇ ਸਾਡੇ ਨਾਲ ਕੌਲ ਕਰਾਰ ਕੀਤੇ ਸੀ ਉਹ ਵੀ ਭੁੱਲ ਗਏ, ਤੇ ਉੱਠ ਕੇ ਉਸੇ ਤਰ੍ਹਾਂ ਉਸੇ ਸਿਹਤ ਤੇ ਉਸੇ ਉਮਰ 'ਚ ਪੁੱਤ ਮੋਹ ਕਰਕੇ ਉਹਦੀ ਮੱਤ ਤੇ ਮੁੜ ਕੇ ਨਿਕਲ ਆਏ।
ਹਾਂ।
ਹੁਣ ਇਹੋ ਜਿਹੇ ਇਨਸਾਨ ਦਾ ਹੁਣ ਕਿਵੇਂ ਇਤਬਾਰ ਕੀਤਾ ਜਾ ਸਕਦਾ? ਦੂਸਰਾ, ਅਕਾਲ ਤਖਤ ਤੇ ਕੀਤੀ ਹੋਈ ਗੱਲ ਤੇ ਮੁੜ ਕੇ ਅਸੀਂ ਕੋਈ ਵਿਚਾਰ ਨਹੀਂ ਕਰਦੇ।
ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਸ੍ਰੀ ਖਡੂਰ ਸਾਹਿਬ ਦੀ ਸੀਟ ਤੇ ਉਮੀਦਵਾਰਾਂ ਵਿਚਾਲੇ ਰੇੜਕਾ ਜਾਰੀ ਹੈ। Sukhpal Khaira ਟਕਸਾਲੀਆਂ ਨੂੰ ਜਨਰਲ JJ Singh ਦਾ ਨਾਮ ਵਾਪਸ ਲੈਣ ਦੀ ਅਪੀਲ ਕਰ ਰਹੇ ਨੇ, ਜਦਕਿ ਟਕਸਾਲੀ ਜਨਰਲ JJ Singh ਨੂੰ ਚੋਣ ਲੜਾਉਣ ਤੇ ਵਜਿੱਦ ਨੇ, ਜਿਸ ਤੇ ਅੱਜ ਟਕਸਾਲੀਆਂ ਵੱਲੋਂ ਪ੍ਰੈਸ ਕਾਨਫਰੰਸ ਕਰ ਅਧਿਕਾਰਕ ਤੌਰ ਤੇ ਮੋਹਰ ਲਾ ਦਿੱਤੀ ਗਈ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Punjabi lok channel.